ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਨਾਮ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਕੱਲ੍ਹ ਵੀ ਤੁਹਾਨੂੰ ਸਿੱਠਣੀਆਂ ਦੋਹੇ ਸੁਣਾਏ ਸੀਗੇ, ਜਦੋਂ ਬਰਾਤ ਰੋਟੀ ਖਾਈ ਜਾਂਦੀ ਹੈ, ਹੈ ਨਾ, ਅਤੇ ਕੁੜੀਆਂ ਫਿਰ ਗੀਤ ਗਾਉਂਦੀਆਂ ਰਹਿੰਦੀਆਂ ਨੇ, ਕਦੇ ਕੋਈ ਗੀਤ ਛੇੜ ਲਿਆ, ਕਦੇ ਕੋਈ। ਅਤੇ ਫਿਰ ਅੱਜ ਵੀ ਫਿਰ ਤੁਸੀਂ ਸਿੱਠਣੀ ਹੀ ਸੁਣੋ। ਅੱਜ ਸਿੱਠਣੀ ਮੇਰੀ ਨਣਦ ਕੋਲੋਂ ਸੁਣੋ, ਅਤੇ ਇਹਨੇ ਬਹੁਤ ਆਪਦੇ ਸਮੇਂ 'ਚ ਇਹ ਸਿੱਠਣੀ ਗਾਈ ਹੈ ਬਰਾਤੀਆਂ ਨੂੰ, ਅਤੇ ਲਓ ਉਹ ਸੁਣੋ। ਅਤੇ ਹੁਣ ਮੈਂ ਜਿਹੜਾ ਨੁਕਤਾ ਪਾਉਂਗੀ ਉਹ ਥੋੜ੍ਹਾ ਲਿਖ ਲਿਓ ਸਮਾਰ ਕੇ, ਲੰਬਾ ਹੀ ਹੈ ਉਹ, ਕਾਪੀ ਪੈਨਸਲ ਲੈ ਕੇ ਬਹਿ ਜਿਓ। ਪਝੱਤਰ ਸਾਲ ਤੱਕ ਹੱਡੀਆਂ ਕਹਿੰਦੇ ਮਜ਼ਬੂਤ ਰਹਿਣਗੀਆਂ। ਕੀ ਖਾਣਾ ਪੀਣਾ ਉਹ 'ਚ ਮੈਂ ਤੁਹਾਨੂੰ ਦੱਸੂੰਗੀ, ਜ਼ਰੂਰ ਉਹਨੂੰ ਕਰਕੇ ਦੇਖਿਓ, ਆਪਾਂ ਨੂੰ ਫਿਰ ਡਾਕਟਰਾਂ ਕੋਲੇ ਜਾਣ ਦੀ ਲੋੜ ਨਹੀਂ। ਮੈਂ ਆਮ ਤੌਰ 'ਤੇ ਇਹੋ ਜਿਹੀਆਂ ਚੀਜ਼ਾਂ ਹੀ ਵਰਤਦੀ ਹਾਂ। ਪਝੱਤਰ ਸਾਲ ਦੀ ਉਮਰ 'ਚ ਵੀ ਮੈਂ ਤੰਦਰੁਸਤ ਹਾਂ, ਹੈ ਨਾ, ਅਤੇ ਤੁਹਾਨੂੰ ਵੀ ਮੈਂ ਇਹੀ ਰਾਏ ਦਿੰਦੀ ਹਾਂ। ਕੌਸ਼ੀ ਜੀ ਮਹਾਰਾਜ ਨੇ ਦੱਸਿਆ ਹੋਇਆ ਨੁਕਤਾ ਇਹ, ਅਤੇ ਕਾਪੀ ਪੈਨਸਲ ਲੈ ਕੇ ਬਹਿ ਜਿਓ। ਅਤੇ ਹੁਣ ਆ ਜਾਓ ਰੰਗਾ ਰੰਗ ਪ੍ਰੋਗਰਾਮ ਵੱਲ। ਪਹਿਲਾਂ ਇਹ ਸਿੱਠਣੀ ਸੁਣੋ, ਹੈ ਨਾ, ਫਿਰ ਦੇਖਾਂਗੇ ਜੇ ਸਮਾਂ ਜਿਹਾ ਜਿਹਾ, ਵੀਡੀਓ ਕਿੱਡੀ ਕੁ ਲੰਮੀ ਬਣਦੀ ਹੈ।
ਲੈ ਭੈਣੇ, ਮੈਂ ਹਾਂ, ਮੈਂ ਪਹਿਲਾਂ ਕਦੇ ਪਾਈ ਨਹੀਂ ਹੈਗੀ ਕੱਢੀ ਨੇ, ਅੱਜ ਮੈਂ ਸੁਣਾ ਰਹੀ ਹਾਂ।
ਅਤੇ ਸੁਣੋ ਸਿੱਠਣੀ।
ਜੇ ਕੋਈ ਗਲਤੀ ਗੁਲਤੀ ਹੋਈ ਤਾਂ ਮੇਰੀ ਮਾਫ਼ ਕਰਨੀ।
ਚਲੋ ਨਾ, ਬਸ ਗਾਓ ਕੋਈ ਨਾ, ਮੈਂ ਮਦਦ ਕਰੂੰ ਜੇ ਤਾਂ ਹੋਈ।
ਹਾਂ, ਸਿੱਠਣੀਆਂ ਸੁਣਾਉਂਦੀ ਹਾਂ।
ਤੂੰ ਕੱਲੀ ਇਹਨੇ ਅੱਜ ਮੈਂ ਕਿਹਾ ਤੂੰ ਕੱਲੀ ਪਾ, ਅਤੇ ਤੇਰੀ ਬਾਹਲੀ ਗਾਈ ਹੋਈ ਆ, ਗਾ ਤਾਂ ਅਸੀਂ ਦੋਵੇਂ ਹੀ ਲੈਂਦੇ ਹਾਂ ਨਾ। ਚਲੋ ਸੁਣਾ।
ਜੀਜਾ ਸੁੱਤਾ ਪਿਆ, ਬੇਬੇ ਜਾਗਦੀ ਵੇ, ਤੇਰੇ ਮੰਜੇ ਦੇ ਹੇਠ ਮਿਆਂਕਦੀ ਵੇ, ਕਰਦੀ ਐ ਐ ਗੁੜ ਖਾ ਪਤਾਸਾ ਪਈ ਪਈ ਚਲ ਜਾਣ ਦੇ।
ਦੀ ਖਾ ਪਤਾਸਾ ਪਈ ਆਈ ਚਲ ਜਾਣ ਦੇ,
ਜੀਜਾ ਬੇਬੇ ਦਿੱਤੀ ਵੇ ਲੱਡੂਆਂ ਦੇ ਪਾੜੇ।
ਨੀਤੀ ਵੇ ਹਾਂ ਦੇ ਵਾੜੇ।
ਭੈਣਾ ਜੀਜਾ ਸੁੱਤਾ ਪਿਆ, ਭੈਣੋ ਜਾਗਦੀ ਵੇ, ਤੇਰੇ ਮੰਜੇ ਦੇ ਹੇਠ ਮਿਆਂਕਦੀ ਵੇ, ਕਰਦੀ ਐ ਐ ਗੁੜ ਖਾ ਪਤਾਸਾ ਪਈ ਪਈ ਚਲ ਜਾਣ ਦੇ।
ਜੀਜਾ ਭੈਣਾ ਦੀ ਵੇ ਤੇਰੇ ਮੰਜੇ ਦੇ ਹੇਠ ਮਿਆਂਕਦੀ ਵੇ, ਕਰਦੀ ਅਈ ਅਈ ਗੁੜ ਖਾ ਪਤਾਸਾ ਪਈ ਜਾਣ ਦੇ।
ਜੀਜਾ ਭੈਣਾਂ ਦਿੱਤੀ ਵੇ ਲੱਡੂਆਂ ਦੇ ਪਾੜੇ।
ਜੀਜਾ ਭੈਣਾਂ ਦਿੱਤੀ ਵੇ ਲੱਡੂਆਂ ਦੇ ਪਾੜੇ। ਭੂਆ ਹੁਣ।
ਜੀਜਾ
ਸੁੱਤਾ ਪਿਆ ਭੂਆ ਜਾਗਦੀ ਵੇ ਤੇਰੇ ਮੰਜੇ ਦੇ ਹੇਠ ਮਿਆਂਕ ਦੀਵੇ ਕਰਦੀ ਅਈ ਅਈ ਗੁੜ ਪਤਾਸਾ ਪਈ ਪਈ ਚੱਲ ਜਾਣ ਦੇ।
ਖਾ ਜੀਜਾ
ਭੂਆ ਦਿੱਤੀ ਵੇ ਲੱਡੂਆਂ ਦੇ ਪਾੜੇ। ਮਾਸੀ ਕਹਿੰਦਾ ਮਾਸੀ।
ਜੀਜਾ
ਸੁੱਤਾ ਪਿਆ ਮਾਸੀ ਜਾਗਦੀ ਵੇ ਤੇਰੇ ਮੰਜੇ ਦੇ ਹੇਠ ਮਿਆਂਕ ਦੀਵੇ ਕਰਦੀ ਅਈ ਅਈ ਪਤਾਸਾ ਪਈ ਪਈ ਚੱਲ ਜਾਣ ਦੇ।
ਗੁੜ ਖਾ ਜੀਜਾ
ਭੂਆ ਦਿੱਤੀ ਵੇ ਲੱਡੂਆਂ ਦੇ ਪਾੜੇ।
ਲੋ ਜੀ।
ਲਓ ਜੀ, ਸਿੱਠਣੀ ਪੂਰੀ ਹੋਈ। ਉਮੀਦ ਆ ਤੁਹਾਨੂੰ ਇਹ ਸਿੱਠਣੀ ਪਸੰਦ ਆਊ। ਤੁਸੀਂ ਪਹਿਲਾਂ ਕਦੇ ਨਹੀਂ ਸੁਣੀ ਹੋਣੀ, ਮੇਰੀ ਨਣਦ ਕੋਲ ਅੱਜ ਸੁਣੀ ਹੈ। ਬਹੁਤ ਪੁਰਾਣੀ ਪੁਰਾਣਾ ਸੱਭਿਆਚਾਰ ਹੈ ਅਤੇ ਪੁਰਾਣਾ ਇਹ ਗੀਤ ਹੈ ਅਤੇ ਜ਼ਰੂਰ ਇਹਨੂੰ ਗਾਇਆ ਕਰੋ। ਉਮੀਦ ਆ ਸਾਰਿਆਂ ਨੂੰ ਪਸੰਦ ਆਊ, ਸਾਨੂੰ ਬਹੁਤ ਪਸੰਦ ਆਇਆ, ਯਾਦ ਆ ਗਿਆ ਅਤੇ ਕਹਿੰਦੇ ਅੱਜ ਫਿਰ ਪਾਉਣਾ ਹੀ ਪਾਉਣਾ। ਅਤੇ ਲਓ, ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਸਿੱਠਣੀ ਅਤੇ ਜਾਂ ਗੀਤ ਜੋ ਵੀ ਹੋਊ ਕੱਲ੍ਹ ਨੂੰ। ਅਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਕਾਪੀ ਪੈਨਸਲ ਲੈ ਲਈ ਤੁਸੀਂ, ਬੈਠ ਗਏ ਤਾਂ ਲਓ ਲਿਖੋ ਵੀ ਪਝੱਤਰ ਸਾਲ ਤੱਕ ਹੱਡੀਆਂ ਮਜ਼ਬੂਤ ਰਹਿਣਗੀਆਂ। ਹਰ ਚੀਜ਼ ਕਹਿੰਦੇ ਛੱਡ ਦਿਓ, ਪਰ ਇੱਕ ਚੀਜ਼ ਜ਼ਰੂਰ ਖਾਓ, ਖੰਜੂਰ। ਹਾਂ, ਖੰਜੂਰਾਂ ਹੁਣ ਤਾਂ ਮਿਲਦੀਆਂ ਨੇ ਖੰਜੂਰਾਂ। ਤੁਸੀਂ ਦੋ ਖੰਜੂਰਾਂ ਬਸ, ਜ਼ਿਆਦਾ ਨਹੀਂ, ਜੇ ਦੋ ਖੰਜੂਰਾਂ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਕਰ ਦੇਣਗੀਆਂ। ਖੰਜੂਰ ਸ਼ੂਗਰ ਨੂੰ ਵੀ ਵਧਣ ਨਹੀਂ ਦਿੰਦੀ, ਚਾਹੇ ਉਹ ਮਿੱਠੀ ਹੁੰਦੀ ਆ। ਅਤੇ ਪਰ ਕੌਸ਼ਿਕ ਮਹਾਰਾਜ ਜੀ ਕਹਿੰਦੇ ਨੇ ਭਾਵੇਂ ਖਜੂਰ ਮਿੱਠੀ ਹੁੰਦੀ ਆ, ਪਰ ਸ਼ੂਗਰ ਨੂੰ ਵਧਣ ਨਹੀਂ ਦਿੰਦੀ, ਚਮੜੀ ਵਿੱਚ ਚਮਕ ਲਿਆਊਗੀ, ਅੱਖਾਂ ਦੀ ਰੋਸ਼ਨੀ ਵਧਾਊਗੀ। ਦੁੱਧ ਵਿੱਚ ਉਬਾਲ ਕੇ ਵੀ ਤੁਸੀਂ ਇਹਨੂੰ ਖੰਜੂਰਾਂ ਨੂੰ ਲੈ ਸਕਦੇ ਹੋ, ਦੋ ਤਿੰਨ ਨਾ ਕਰਿਓ, ਹੈ ਨਾ। ਅਤੇ ਬੁਢਾਪੇ ਵਿੱਚ ਭੋਜਨ ਨਹੀਂ ਪਚਦਾ, ਪਾਚਨ ਕਿਰਿਆ ਲਈ ਵੀ ਖਜੂਰ ਬਹੁਤ ਪ੍ਰਭਾਵਸ਼ਾਲੀ ਹੈ। ਦੋ ਖਜੂਰ ਹਰ ਰੋਜ਼ ਤੁਸੀਂ ਖਾਓ, ਤਣਾਅ ਮੁਕਤ ਹੋ ਜਾਓਗੇ। ਦੋ ਤਾਂ ਕਿਹਾ ਵੀ ਇਹਨੂੰ ਲਗਾਤਾਰ ਖਾਂਦੇ ਰਹੋ ਤਾਂ ਚਾਹੇ ਦਸ ਖਾ ਲਿਓ। ਇਹ ਵੀ ਜੇ ਤੁਸੀਂ ਦੋ ਦੋ ਖਾਂਦੇ ਨਾਗਾ ਨਾ ਪਾਓ ਨਾ, ਤਾਂ ਤੁਸੀਂ ਦੋ ਖਜੂਰ ਹਰ ਰੋਜ਼ ਖਾਓ, ਤਣਾਅ ਮੁਕਤ ਹੋ ਜਾਓਗੇ। ਰਾਤ ਨੂੰ ਤਾਂਬੇ ਦੇ ਬਰਤਨ ਵਿੱਚ ਪਾਣੀ ਰੱਖ ਕੇ ਸਵੇਰੇ ਖਾਲੀ ਪੇਟ ਉਹ ਪਾਣੀ ਪੀਓ ਅਤੇ ਦੁਪਹਿਰੇ ਲੱਸੀ ਵਿੱਚ ਕਾਲਾ ਨਮਕ ਪਾ ਕੇ ਲੱਸੀ ਪੀਓ, ਕਦੇ ਬਵਾਸੀਰ ਹੀ ਨਹੀਂ ਹੋਊ। ਲੱਸੀ ਦੇ ਵਿੱਚ ਦੁਪਹਿਰੇ, ਸਵੇਰੇ ਪਾਣੀ, ਦੁਪਹਿਰੇ ਲੱਸੀ, ਲੱਸੀ ਦੇ ਵਿੱਚ ਫਿਰ ਕਾਲਾ ਨਮਕ ਪਾ ਕੇ ਪੀਓ। ਇੱਕ ਗਲਾਸ ਲੱਸੀ ਪੀ ਸਕਦੇ ਹਾਂ ਆਪਾਂ, ਵੱਧ ਕੋਈ ਪੀ ਸਕਦਾ ਵੱਧ ਵੀ ਪੀ ਲੇ। ਅਤੇ ਤੁਸੀਂ ਐਂ ਦੇਖ ਲਓ ਵੀ ਉਹਦਾ ਪ੍ਰਭਾਵ ਹੈ। ਲੱਸੀ ਦੀ ਮਹਿਮਾ ਦੱਸਿਆ ਕੌਸ਼ਿਕ ਜੀ ਨੇ ਬਈ ਜੇ ਕਾਲਾ ਨਮਕ ਪਾ ਕੇ ਪੀਓਗੇ ਨਾ ਤਾਂ ਕਦੇ ਤੁਹਾਨੂੰ ਬਵਾਸੀਰ ਨਹੀਂ ਹੋਊ। ਲਗਾਤਾਰ ਆਪਾਂ ਮਹੀਨਾ ਦੋ ਮਹੀਨੇ ਤੱਕ ਉਹ 'ਚ ਪਾ ਕੇ ਪੀਓ, ਊਂ ਤਾਂ ਲੱਸੀ ਪੀਂਦੇ ਰਹਿੰਦੇ ਹਾਂ, ਕਾਲਾ ਨਮਕ ਜ਼ਰੂਰ ਪਾਓ ਅਤੇ ਕਦੇ ਬਵਾਸੀਰ ਨਹੀਂ ਹੋਊਗੀ ਕਿਸੇ ਨੂੰ ਵੀ। ਅਤੇ ਨਕਸੀਰ ਨਹੀਂ ਛੁੱਟਦੀ, ਇੰਨੀ ਠੰਡੀ ਹੁੰਦੀ ਆ ਉਹ, ਨਕਸੀਰ ਨਹੀਂ ਛੁੱਟੂਗੀ। ਲੱਸੀ ਪੀਣ ਵਾਲੇ ਨੂੰ ਕਦੇ ਮਿਰਗੀ ਦਾ ਦੌਰਾ ਵੀ ਨਹੀਂ ਪੈਂਦਾ, ਇੰਨੇ ਲੱਸੀ ਦੇ ਫਾਇਦੇ ਨੇ। ਅਤੇ ਹਾਰਟ ਅਟੈਕ ਨਹੀਂ ਹੋਊਗਾ। ਲੱਸੀ ਦੀ ਭਾਰੀ ਮਹਿਮਾ ਹੈ। ਕਾਲਾ ਲੂਣ ਲੱਸੀ 'ਚ ਪਾਓ, ਸਵੇਰੇ ਸਵੇਰੇ ਪਾਣੀ, ਦੁਪਹਿਰੇ ਲੱਸੀ, ਰਾਤ ਨੂੰ ਦੁੱਧ ਪੀਓ, ਪਝੱਤਰ ਸਾਲ ਤੱਕ ਤੰਦਰੁਸਤ। ਜ਼ਮੀਨ 'ਤੇ ਬੈਠ ਕੇ ਰੋਟੀ ਜਿਹੜੀ ਆਪਾਂ ਖਾਂਦੇ ਹਾਂ ਨਾ, ਹੁਣ ਆਪਾਂ ਕੁਰਸੀਆਂ 'ਤੇ ਬੈਠਣ ਲੱਗ ਗਏ, ਮੰਜੇ 'ਤੇ ਬੈਠ ਕੇ ਖਾ ਲੈਂਦੇ ਹਾਂ, ਪਰ ਪਹਿਲਾਂ ਲੋਕ ਤਾਂ ਨੀਚੇ ਉਹ ਵਿਛਾ ਕੇ ਬੋਰੀ, ਕੱਪੜਾ ਜੋ ਵੀ ਆਪਣੇ ਕੋਲ ਹੈਗਾ, ਅਤੇ ਫਿਰ ਰੋਟੀ ਖਾਂਦੇ ਸੀਗੇ ਚੌਂਕੜੀ ਮਾਰ ਕੇ। ਹੁਣ ਆਪਣਾ ਖਾਣ ਪੀਣ ਦਾ ਢੰਗ ਵੀ ਬਦਲ ਗਿਆ। ਜੇ ਕਿਰਪਾ ਕਰਕੇ ਜਦੋਂ ਰੋਟੀ ਹੇਠਾਂ ਬਹਿ ਕੇ ਖਾਧੀ ਜਾਂਦੀ ਹੈ ਨਾ, ਬੋਰੀ ਸਿੱਟ ਲਈ, ਕੋਈ ਵੀ ਕੱਪੜਾ ਵਿਛਾ ਲਿਆ, ਉਹ 'ਤੇ ਬੈਠ ਕੇ ਰੋਟੀ ਖਾਓ, ਰੋਟੀ ਰੋਟੀ ਓਨੀ ਤੁਹਾਨੂੰ ਹਜ਼ਮ ਹੋਊਗੀ, ਤੰਦਰੁਸਤ ਰਹੋਗੇ। ਅਤੇ ਸਵੇਰੇ ਖਾਲੀ ਪੇਟ ਪਾਣੀ, ਦੁਬਾਰਾ ਫੇਰ ਸੁਣ ਲਓ, ਦੁਪਹਿਰੇ ਲੱਸੀ ਅਤੇ ਦੁੱਧ ਜਿਹੜਾ ਨਾ ਉਹਦਾ ਕਦੋਂ ਪੀਂਦੇ ਆਪਾਂ? ਜੇ ਕੋਈ ਰਾਤ ਨੂੰ ਦੁੱਧ ਪੀਂਦਾ, ਰਾਤ ਨੂੰ ਦੁੱਧ ਨੇ ਸੋਨੇ 'ਤੇ ਸੁਹਾਗਾ, ਰਾਤ ਨੂੰ ਦੁੱਧ ਜ਼ਿਆਦਾ ਫਾਇਦਾ ਕਰੂਗਾ। ਤਾਂ ਹੀ ਪਹਿਲਾਂ ਬੁੜੀਆਂ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਬੱਚਿਆਂ ਨੂੰ ਫਿਰ ਉਠਾ, ਜੇ ਸੌਂ ਵੀ ਜਾਂਦੇ, ਸਾਡੀਆਂ ਮਾਵਾਂ ਸਾਨੂੰ ਉਠਾ ਉਠਾ ਕੇ ਦੁੱਧ ਪਿਆਉਂਦੀਆਂ ਵੀ ਭਾਈ ਉਹ ਰਾਤ ਨੂੰ ਦੁੱਧ ਪਿਆਉਂਦੇ ਸੀ, ਹੈ ਨਾ। ਇਹਦਾ ਮਤਲਬ ਫਿਰ ਦੁੱਧ ਦਾ ਫਾਇਦਾ ਹੀ ਜ਼ਿਆਦਾ ਹੁੰਦਾ ਹੋਣਾ ਨਾ। ਅਤੇ ਰਾਤ ਨੂੰ ਦੁੱਧ ਪੀਓ। ਅਤੇ ਉਮੀਦ ਆ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ, ਨੁਕਤਾ ਵੀ ਵਧੀਆ ਲੱਗਿਆ ਹੋਣਾ, ਔਰ ਇਹਨੂੰ ਕਰਕੇ ਵੀ ਤੁਸੀਂ ਜ਼ਰੂਰ ਦੇਖੋਗੇ, ਹੈਂ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।